ਬਹੁਤ ਹੀ ਸਤਿਕਾਰਯੋਗ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਆਗੂ ਅਤੇ ਸਾਡੀਆਂ ਬੀਬੀਆਂ ਭੈਣਾਂ, ਸਾਡੇ ਨਾਲ ਅੱਜ ਤੁਹਾਡੇ ਸਾਹਮਣੇ ਖੜਨਾ ਪੈ ਰਿਹਾ ਕਿ ਹੋ ਗਿਆ ਜੇ ਮਸਲਾ ਆਪਣਾ ਹੱਲ ਨਹੀਂ ਹੋਇਆ। ਵਾਰ-ਵਾਰ ਜਦੋਂ ਭਰੋਸੇ ਦਿੰਦੇ, ਫਿਰ ਭਰੋਸਾ ਵੀ ਉੱਠਣਾ ਤੁਹਾਡਾ ਬਿਲਕੁਲ ਯਕੀਨੀ ਹੈ, ਸਹੀ ਹੈ, ਤੁਸੀਂ ਆਪਣੀ ਥਾਂ ਤੇ ਗਲਤ ਨਹੀਂ ਹੈਗੇ। ਕੱਲ ਤੁਹਾਡੇ ਸਟੇਟ ਦੇ ਪ੍ਰਧਾਨ ਜੀ ਬੂਟਾ ਸਿੰਘ ਬੁਰਜ ਕੇ ਲਾਏ ਸੀ, ਐਸਐਸਪੀ ਸਾਹਿਬ ਨਾਲ ਮੀਟਿੰਗ ਕਰਾਈ ਸੀ। ਉਸ ਮੀਟਿੰਗ ਤੋਂ ਬਾਅਦ ਅਸੀਂ ਹਾਈ ਲੈਵਲ ਤੇ ਨਵੀਂ ਕਮੇਟੀ ਬਣਾਈ ਹੋਈ ਹੈ ਕਿ ਜਿਹੜੇ ਸਾਡੇ ਨਾਲ ਗਏ ਸੀ ਇੱਥੇ ਆਪਣਾ ਚੀਮੇ, ਉਹਨਾਂ ਨੂੰ ਸਾਰਾ ਪਤਾ ਹੈਗਾ। ਜਿਹੜੇ ਸਾਈਬਰ ਦੇ ਐਕਸਪਰਟ ਹੈਗੇ ਆ, ਉਹ ਅਸੀਂ ਬੁਲਾ ਕੇ ਨਾਲ ਆਪਣਾ ਜਿਹੜਾ ਪੂਰਾ ਸਿਸਟਮ ਬਣਾ ਕੇ ਆ, ਮੈਂ ਪ੍ਰਧਾਨ ਜੀ ਉਹਨਾਂ ਅੰਦਰ ਗੱਲ ਕਰਦਾ ਸੀਗਾ ਕਿ ਦੋ ਦਿਨ ਦੇ ਵਿੱਚ ਤੁਹਾਨੂੰ ਰਿਜ਼ਲਟ ਹਰ ਹਾਲਤ 'ਚ ਕੱਢ ਕੇ ਦੇਵਾਂਗੇ। ਜਿਹੜੇ ਅਸੀਂ ਐਕਸਪਰਟ ਬੁਲਾਏ ਵੀ ਲੜਕੀ ਹੈਗੀ ਆ, ਮੈਂ ਕਿਹਾ ਲੜਕੀ ਹੈਗੀ, ਕਹਿੰਦੇ ਹੈਗੀ ਆ ਤਾਂ ਸੌ ਪਰਸੈਂਟ ਲੱਭ ਲਾਂਗੇ। ਠੀਕ ਹੈ ਨਾ? ਪਹਿਲਾਂ ਟੀਮਾਂ ਹੋਰ ਵੀ ਸੀ, ਹੁਣ ਮੈਂ ਆਪ D S P ਆ, ਮੇਰੇ ਕੋਲ N D P S ਦਾ ਚਾਰਜ, ਪਰ ਮੈਂ ਖੁਦ ਆਪ ਨਾਲ ਲੱਗ ਕੇ ਆਉਣਾ ਡਿਊਟੀ ਨਿਬੇੜ ਕੇ। ਲੜਕੀ ਲਾਸਟ ਟਾਈਮ ਦੇਖੀ ਸੀ, ਉਸ ਤੋਂ ਅੱਗੇ ਚੱਲ ਕੇ ਕੋਈ ਬੜੇ ਵੱਡੇ ਵੱਡੇ ਕੇਸ ਪਹਿਲਾਂ ਵੀ ਹੱਲ ਕੀਤੇ ਨੇ, ਇਹ ਵੀ ਹੱਲ ਸਾਡੇ ਤੇ। ਮੈਂ ਮੰਨਦਾ ਤੁਹਾਡਾ ਵਿਸ਼ਵਾਸ ਥੋੜਾ ਲੰਮਾ ਟਾਈਮ ਟੁੱਟਿਆ ਪਿਆ ਹੈਗਾ, ਪਰ ਨਹੀਂ, ਤੁਹਾਡਾ ਵਿਸ਼ਵਾਸ ਬਣਾ ਕੇ ਤੁਹਾਨੂੰ ਦਿਖਾਵਾਂਗੇ। ਤੁਹਾਨੂੰ ਸੋਮਵਾਰ ਤੱਕ ਕੋਈ ਨਾ ਕੋਈ ਵਧੀਆ ਰਿਜ਼ਲਟ ਕੱਢ ਕੇ ਤੁਹਾਡੇ ਸਾਹਮਣੇ ਰੱਖਾਂਗੇ। ਜੋ ਵੀ ਹੋਇਆ, ਅਸੀਂ ਤੁਹਾਡੇ ਆਗੂਆਂ ਨਾਲ ਗੱਲ ਕਰਕੇ ਇੱਥੇ ਮੈਂ ਆ ਜਾਊਂਗਾ, ਇਹ ਸਾਡੇ ਕੋਲ ਆ ਜਾਣਗੇ, ਜਿਵੇਂ ਮਰਜ਼ੀ ਕਰ ਲਾਂਗੇ। ਪਰ ਤੁਹਾਨੂੰ ਹੋਰ ਅਸੀਂ ਬਹੁਤ ਲੰਮਾ ਸਮਾਂ ਨਹੀਂ ਇੱਥੇ ਉਹ ਬੈਠਣ ਦਿੰਦੇ, ਧਰਨਾ ਲਾਉਣ ਦਿੰਦੇ। ਸੌ ਪਰਸੈਂਟ ਅਸੀਂ ਹੱਲ ਕੱਢਾਂਗੇ, ਇਸ ਗੱਲ ਦਾ ਵਿਸ਼ਵਾਸ ਕਰੋ। ਵਿਸ਼ਵਾਸ ਕਰਕੇ ਮੈਂ ਤੁਹਾਡੇ ਕੋਲ ਆਇਆ ਹੈਗਾ, ਨਹੀਂ ਤਾਂ ਮੇਰਾ ਤਾਂ ਚਲੋ ਸਗੋਂ ਇਹ D S P ਹੋਰ ਨੇ ਇੱਥੋਂ ਦੇ ਇੰਚਾਰਜ, ਪਰ ਮੈਂ ਖੁਦ ਇੰਟਰਸਟ ਲੈ ਕੇ ਆਪ ਕਿ ਆਪਾਂ ਮਸਲਾ ਹੱਲ ਕਰੀਏ। ਤੇ ਤੁਹਾਡਾ ਸੌ ਪਰਸੈਂਟ ਕਦੋਂ ਦਾ ਪ੍ਰਧਾਨ ਜੀ ਤੁਸੀਂ ਰੱਖ ਰਹੇ ਹੋ? ਉੱਨੀ ਤਰੀਕ ਦਾ ਕਹਿ ਰਹੇ ਸੀਗੇ?
ਹਾਂਜੀ।
ਹੈਂ, ਉੱਨੀ ਤਰੀਕ ਨੂੰ। ਅਸੀਂ ਉੱਨੀ ਤਰੀਕ ਤੋਂ, ਮੈਂ ਤੁਹਾਨੂੰ ਵਿਸ਼ਵਾਸ ਦਿੰਦਾ, ਉੱਨੀ ਤਰੀਕ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਕੋਈ ਅਸੀਂ ਇਹੋ ਜਿਹਾ ਰਿਜ਼ਲਟ ਕੱਢਿਆ ਹੋਇਆ, ਤੁਹਾਨੂੰ ਧਰਨਾ ਲਾਉਣ ਦੀ ਨੌਬਤ ਨਹੀਂ ਆਊਗੀ। ਧੰਨਵਾਦ ਜੀ ਬਹੁਤ ਬਹੁਤ।
ਸਤਿਕਾਰਯੋਗ ਸਾਥੀਓ, ਸੂਝ-ਬੂਝ ਲੀਡਰ ਦੀ ਤੇ ਅਫਸਰਾਂ ਦੀ ਕਿਸੇ ਉਲਝੇ ਹੋਏ ਮਸਲੇ ਨੂੰ ਸੁਲਝਾਉਣ ਵਾਸਤੇ ਦੋਨਾਂ ਦੀ ਮੀਟਿੰਗ ਦੇ ਵਿੱਚੋਂ ਸਾਰਥਕ ਹੱਲ ਕੱਢੇ ਜਾ ਸਕਦੇ ਆ। ਇਹ ਡਿਪਟੀ ਸਾਹਿਬ ਦੇ ਕਹਿਣ ਮੁਤਾਬਕ ਆਪਾਂ ਇਹਨਾਂ ਦੀ ਨਾਲ ਆਪਾਂ ਪਹਿਲਾਂ ਤੋਂ ਵਰਤਦੇ ਹੋਣ ਕਰਕੇ, ਇਹਨਾਂ ਤੇ ਭਰੋਸਾ ਕਰਕੇ ਇੱਕ ਵਾਰੀ ਅੱਜ ਆਪਾਂ ਅਗਲੀ ਕਾਰਵਾਈ ਆਪਣੇ ਅਗਲੇ ਸੀਨੀਅਰ ਸਾਹਿਬਾਨਾਂ ਦੇ ਕਹਿਣ ਤੱਕ ਰੱਖਾਂਗੇ। ਤੇ ਇੱਕ ਯਾਦ ਕਰਾ ਦਈਏ ਦੁਬਾਰਾ, ਜਦੋਂ ਆਪਾਂ ਨੂੰ ਇਕੱਠੇ ਹੋਣਾ ਪਊਗਾ, ਉਮੀਦ ਤਾਂ ਇਹ ਕਰਦੇ ਹਾਂ ਵੀ ਇਕੱਠੇ ਨਾ ਹੋਣਾ ਪਵੇ, ਫਿਰ ਆਪਾਂ ਵੱਡੇ ਰੂਪ ਦੇ ਵਿੱਚ ਕਿਸੇ ਹੋਰ ਜਗ੍ਹਾ ਨੂੰ ਮੇਨ ਮੰਨ ਕੇ, ਜਿੱਥੇ ਇਹਨਾਂ ਦੇ ਦੁੱਖ ਦੀ ਰਗ ਤੇ ਹੱਥ ਲੱਗਦਾ ਹੋਵੇ, ਉਹੋ ਜਿਹੀ ਥਾਂ ਦਾ ਪ੍ਰੋਗਰਾਮ ਉਲੀਕਾਂਗੇ। ਉਹ ਆਪਣੀ ਮੀਟਿੰਗ ਦੇ ਵਿੱਚ ਤੈਅ ਕਰਕੇ ਅੱਗੇ ਨਹੀਂ ਬਾਗਾ। ਚਲੋ ਆਪਾਂ ਇਸ ਤੋਂ ਬਾਅਦ ਨਾਲ ਤਾਂ ਚਾਹ।
ਉੱਠ ਕੇ ਆਏ ਆ, ਉੱਥੇ ਜਾਣ ਦੀ ਖੇਚਲਾ ਕਰੋ। ਵਾਹਿਗੁਰੂ ਜੀ।